ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਅਧੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ। ਤੁਸੀਂ ਵੇਖੋ, ਕੇਜਰੀਵਾਲ ਇੱਥੇ ਸੀ, ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੁਟਾਪਾ ਹੋਇਆ ਉਹਨਾਂ ਦਾ, ਉਹਨਾਂ ਦੇ ਲੜਕੇ ਦਾ, ਇੱਕ ਸਟੇਟਮੈਂਟ ਨਹੀਂ ਦਿੱਤੀ। ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ। ਤੇ ਜਿਹੜੇ ਅਫਸਰ ਹੈ, ਅਨਫੋਰਚੂਨੇਟ ਹੈ, ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਦੇ ਹਾਂ ਜਿਹੜੀ ਮੈਜਿਸਟਰੀਅਲ ਇਨਕੁਆਇਰੀ। ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਦੇ ਕੋਲੋਂ ਹਾਈ ਕੋਰਟ ਦੇ ਜਾਂ ਸਰਵਿੰਗ, ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਇਰੀ ਮੁਕੰਮਲ ਹੋ ਕੇ ਚਾਰਜੇਸ ਫਰੇਮ ਕੀਤੇ ਜਾਣ। ਇਹ ਸਾਰੇ ਅਫਸਰ ਬਾਰਾਂ ਜਾਂ ਤੇਰਾਂ ਜਿੰਨੇ ਵੀ ਹੈ ਨੇ, ਉਹਨਾਂ ਦੀ ਗ੍ਰਿਫਤਾਰੀ ਹੋਏ। ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ dismissal on the same lines, ਜਿਸ ਤਰ੍ਹਾਂ ਏਆਈਜੀ ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਿਫਤਾਰੀ ਨਹੀਂ ਹੋ ਸਕੀ, ਜਿਹਨੂੰ ਇਹਨਾਂ ਡਿਸਮਿਸ ਕੀਤਾ, ਰਾਜਜੀਤ ਸਿੰਘ ਹੁੰਦਲ, ਤੇ ਜਾਂ ਗੁਰਸ਼ੇਰ ਸਿੰਘ ਸੰਧੂ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ ਸੀਆਈਏ ਖਰੜ ਦੇ ਵਿੱਚ, ਉਹਨਾਂ ਹੀ ਗਰਾਊਂਡਸ ਤੇ ਇਹ ਬਾਰਾਂ ਤੇਰਾਂ ਜਿੰਨੇ ਵੀ ਅਫਸਰ ਹੈ ਨੇ, ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ, ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਜੋ ਉਹਦੇ ਨਾਲ ਕੰਮ ਕੀਤਾ ਗਿਆ, ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਹਾਂ? ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ। ਦੂਸਰੀ ਗੱਲ ਕਿਸਾਨਾਂ ਦੀ। ਦੇਖੋ, ਮੈਂ ਇੱਕ ਸਾਫ਼ ਤੌਰ as leader of the opposition ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ, ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ। ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦਾ, ਇਹ ਜਿਹੜਾ ਬਾਰਡਰ ਰੋਕੇ ਨੇ, ਕਿਸਾਨਾਂ ਨੇ ਨਹੀਂ ਰੋਕੇ, ਹਰਿਆਣੇ ਦੀ ਸਰਕਾਰ ਨੇ ਰੋਕੇ। ਇਹ ਜੇ ਬੈਰੀਅਰਸ ਲੱਗੇ ਸੀ, ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ। ਮੈਂ ਇਹ ਵੀ ਗੱਲ ਸਾਫ਼ ਤੌਰ ਦੱਸਣਾ ਚਾਹੁੰਦਾ, ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਹਾਂ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਲੈਣ। ਸੋ ਇਹ ਸਾਫ਼ ਤੌਰ ਕਿ ਜਿਹੜਾ ਐਕਸ਼ਨ ਕੀਤਾ ਗਿਆ, ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ, ਵਿਪਾਸਨਾ ਨਹੀਂ, ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ, ਇਹ ਉਹਦੇ ਨਾਲ ਮੱਦੇਨਜ਼ਰ ਰੱਖਦਾ ਹੋਇਆ। ਅਸੀਂ ਪਹਿਲੇ ਪੁੱਛਣਾ ਚਾਹੁੰਦੇ ਹਾਂ, ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ, ਕਈ ਤੁਹਾਡੀਆਂ ਮੀਟਿੰਗਸ ਹੋਈਆਂ। ਤੁਸੀਂ ਧਰਨਾ ਜੇ ਚੁਕਵਾਉਣਾ ਹੀ ਸੀ ਤੇ ਚੁਕਵਾਉਣ ਦੇ ਵੀਹ ਤਰੀਕੇ ਨੇ ਸਰਕਾਰ ਦੇ ਕੋਲ। ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਗੱਲ ਕਰਨੀ, ਸਟੈਂਡ ਲੈ ਕੇ ਗੱਲ ਕਰਨੀ। ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋਲ ਸੱਦਦੇ ਹੋ ਤੇ ਪੰਜਾਬ ਦਾ ਤੇ ਕਿਰਦਾਰ ਹੀ ਹੈ ਨਹੀਂ। ਪੰਜਾਬ ਦਾ ਕਿਰਦਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਂਦਾ ਤੇ ਤੁਸੀਂ ਪਿੱਠ ਛੁਰਾ ਨਹੀਂ ਮਾਰਦੇ। ਦੇਖੋ, ਸਾਰਿਆਂ ਨੂੰ ਪਹਿਲੇ ਆ ਤਸਵੀਰ ਹੁਣ ਕਿੱਥੇ ਰੱਖੀ ਹੈ? ਬਾਹਰ ਰੱਖੀ ਹੈ, ਇੱਥੇ ਠੀਕ ਹੈ।
ਹਾਂਜੀ, ਮੈਂ ਹੁਣ ਦੱਸ ਕੀ ਕਰਾਂ?
ਦੇਖੋ, ਗੱਲ ਇਸ ਤਰ੍ਹਾਂ ਹੈ।
ਗੁਰਪ੍ਰੀਤ ਜੀ, ਮਾਈਕ ਨੀਚੇ ਕਰੋ ਥੋੜਾ।
ਜੀ
ਜੀ ਜੀ ਬਾਈ
ਜੀ ਬਾਈ ਬਾਈ ਯਾਰ, ਕੀ ਕਰ ਰਹੇ ਹੋ? ਆ ਜਾਓ। ਸਾਰਿਆਂ ਨੂੰ ਪਹਿਲੇ ਜਿਹੜਾ ਅੱਜ ਦਾ ਸੈਸ਼ਨ ਸ਼ੁਰੂ ਹੋਣ ਲੱਗਾ, ਇਹਦੇ ਵਿੱਚ ਗਵਰਨਰਸ ਐਡਰੈਸ ਤੇ ਅਸੀਂ ਸਖਤ ਇਤਰਾਜ਼ ਦੋ ਚੀਜ਼ਾਂ ਦਾ ਜਤਾਵਾਂਗੇ। ਮੇਰੇ ਬਹੁਤ ਸਾਰੇ ਸਾਥੀ ਵੀ ਇੱਥੇ ਪਹੁੰਚਣ ਲੱਗੇ ਨੇ। ਸਾਰਿਆਂ ਤੋਂ ਪਹਿਲਾ ਇਤਰਾਜ਼ ਹੈ ਕਿ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ। ਤੁਸੀਂ ਵੇਖਿਆ, ਇਸੇ ਮਹੀਨੇ ਦੀ ਤੇਰਾਂ ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਸਰਵਿੰਗ ਇੰਡੀਅਨ ਆਰਮੀ ਦੇ colonel P S colonel P S Bath, ਉਹਨਾਂ ਦਾ ਬੇਟਾ, ਜੋ ਪੰਜਾਬ ਪੁਲਿਸ ਦੇ ਬਾਰਾਂ ਤੇਰਾਂ ਅਫਸਰਾਂ ਨੇ, ਜਿਹੜੇ ਪਤਾ ਲੱਗਾ ਕੋਈ ਐਨਕਾਊਂਟਰ ਤੋਂ ਆਏ ਸੀ, ਰਾਤ ਦੇ ਵੇਲੇ ਸ਼ਰਾਬ ਵਿੱਚ ਪੂਰੇ ਧੁੱਤ ਸਨ, ਸਰਵਿੰਗ ਕਰਨਲ ਨਾਲ ਮਿਸਬਿਹੇਵ ਕੀਤਾ, ਕੁੱਟਮਾਰ ਉਹਦੇ ਨਾਲ ਕੀਤੀ ਗਈ। ਸਾਰਿਆਂ ਨਾਲੋਂ ਪਹਿਲਾਂ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਅਧੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ। ਤੁਸੀਂ ਵੇਖੋ, ਕੇਜਰੀਵਾਲ ਇੱਥੇ ਸੀ, ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੁਟਾਪਾ ਹੋਇਆ ਉਹਨਾਂ ਦਾ, ਉਹਨਾਂ ਦੇ ਲੜਕੇ ਦਾ, ਇੱਕ ਸਟੇਟਮੈਂਟ ਨਹੀਂ ਦਿੱਤੀ। ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ। ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ। ਤੇ ਜਿਹੜੇ ਅਫਸਰ ਹੈ, ਅਨਫੋਰਚੂਨੇਟ ਹੈ, ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਦੇ ਹਾਂ ਜਿਹੜੀ ਮੈਜਿਸਟਰੀਅਲ ਇਨਕੁਆਇਰੀ ਹੈ। ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਦੇ ਕੋਲੋਂ, ਹਾਈ ਕੋਰਟ ਦੇ ਜਾਂ ਸਰਵਿੰਗ, ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਇਰੀ ਮੁਕੰਮਲ ਹੋ ਕੇ ਚਾਰजेस ਫਰੇਮ ਕੀਤੇ ਜਾਣ, ਇਹ ਸਾਰੇ ਅਫਸਰ ਬਾਰਾਂ ਜਾਂ ਤੇਰਾਂ ਜਿੰਨੇ ਵੀ ਹੈ ਨੇ, ਉਹਨਾਂ ਦੀ ਗ੍ਰਿਫਤਾਰੀ ਹੋਏ। ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ dismissal on the same lines, ਜਿਸ ਤਰ੍ਹਾਂ ਏਆਈਜੀ ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਿਫਤਾਰੀ ਨਹੀਂ ਹੋ ਸਕੀ, ਜਿਹਨੂੰ ਇਹਨਾਂ ਡਿਸਮਿਸ ਕੀਤਾ ਰਾਜਜੀਤ ਸਿੰਘ ਹੁੰਦਲ, ਤੇ ਜਾਂ ਗੁਰਸ਼ੇਰ ਸਿੰਘ ਸੰਧੂ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ ਸੀਆਈਏ ਖਰੜ ਦੇ ਵਿੱਚ, ਉਹਨਾਂ ਹੀ ਗਰਾਊਂਡਸ ਤੇ ਇਹ ਬਾਰਾਂ ਤੇਰਾਂ ਜਿੰਨੇ ਵੀ ਅਫਸਰ ਹੈ ਨੇ, ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ, ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਜੋ ਉਹਦੇ ਨਾਲ ਕੰਮ ਕੀਤਾ ਗਿਆ, ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਹਾਂ?
ਟੇਢਾ ਹੋ ਗਿਆ, ਟੇਢਾ ਹੋ ਗਿਆ, ਟੇਢਾ ਹੋ ਗਿਆ। ਬਸ ਬਸ ਬਸ, ਠੀਕ ਹੈ। ਬਸ ਬਸ ਬਸ, यहीं पे। ਭਾਜੀ, ਭਾਜੀ, ਪਿੱਛੇ ਹਟੋ ਭਾਈ। ਭਾਈ, ਸਿਰ ਆ ਗਈ ਤੁਹਾਡੇ।
ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ, ਦੂਸਰੀ ਗੱਲ ਕਿਸਾਨਾਂ ਦੀ।
ਪਿੱਛੇ, ਪਿੱਛੇ, ਬਸ ਬਸ। ਫਿਰ ਐਂ ਪਾਇਆ ਨਾ ਕਰਨਾ ਇਹ ਤਾਂ ਦੂਸਰੇ ਰੱਖੇ ਕਰੋ।
ਦੇਖੋ, ਮੈਂ ਇੱਕ ਸਾਫ਼ ਤੌਰ as leader of the opposition ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ, ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਜਾਏ। ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹਨਾ, ਇਹ ਜਿਹੜਾ ਬਾਰਡਰ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ, ਹਰਿਆਣੇ ਦੀ ਸਰਕਾਰ ਨੇ ਰੋਕੇ। ਇਹ ਜੇ ਬੈਰੀਅਰਸ ਲੱਗੇ ਸੀ, ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ। ਮੈਂ ਇਹ ਵੀ ਗੱਲ ਸਾਫ਼ ਤੌਰ ਦੱਸਣਾ ਚਾਹਨਾ, ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਆ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਲੈਣ। ਸੋ ਇਹ ਸਾਫ਼ ਤੌਰ ਤੇ ਜਿਹੜਾ ਐਕਸ਼ਨ ਕੀਤਾ ਗਿਆ, ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ, ਵਿਪਾਸਨਾ ਨਹੀਂ, ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ, ਇਹ ਉਹਦੇ ਨਾਲ ਮੱਦੇਨਜ਼ਰ ਰੱਖਦਾ ਹੋਇਆ ਅਸੀਂ ਪਹਿਲੇ ਪੁੱਛਣਾ ਚਾਹੁੰਦੇ ਹਾਂ, ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ, ਕਈ ਤੁਹਾਡੀਆਂ ਮੀਟਿੰਗਸ ਹੋਈਆਂ, ਤੁਸੀਂ ਧਰਨਾ ਜੇ ਚੁਕਵਾਉਣਾ ਹੀ ਸੀ ਤੇ ਚੁਕਵਾਉਣ ਦੇ ਵੀਹ ਤਰੀਕੇ ਨੇ ਸਰਕਾਰ ਦੇ ਕੋਲ। ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ, ਇਮਾਨਦਾਰੀ ਨਾਲ ਗੱਲ ਕਰਨੀ, ਸਟੈਂਡ ਲੈ ਕੇ ਗੱਲ ਕਰਨੀ। ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋਲ ਸੱਦਦੇ ਹੋ ਤੇ ਪੰਜਾਬ ਦਾ ਤੇ ਕਿਰਦਾਰ ਹੀ ਹੈ ਨਹੀਂ। ਪੰਜਾਬ ਦਾ ਕਿਰਦਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਂਦਾ ਤੇ ਤੁਸੀਂ ਪਿੱਠ ਛੁਰਾ ਨਹੀਂ ਮਾਰਦੇ।
ਉਸਤਾਦ ਜੀ,
ਤੁਸੀਂ ਲੀਡਰਸ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੰਡੀਗੜ੍ਹ ਸੱਦਦੇ ਹੋ, ਫਿਰ ਤੁਹਾਡੀ ਪੁਲਿਸ ਡਿਟੇਨ ਕਰਦੀ ਹੈ। ਦੂਜੇ ਪਾਸੇ ਤੁਸੀਂ ਦੋ ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ, ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਹੀ ਜਿਹੜੇ ਨੇ, ਕੰਸਟੇਬਲਰੀ ਸਾਰੀ ਜਿਹੜੀ ਹੈ, ਇਹ ਆਲਰੇਡੀ ਤਿਆਰ ਸੀ। ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋਹ ਕੀਤਾ ਗਿਆ ਕਿਸਾਨੀ ਨਾਲ, ਖੇਤ ਮਜ਼ਦੂਰਾਂ ਦੇ ਨਾਲ। ਜਦੋਂ ਵੋਟਾਂ ਦੀ ਲੋੜ ਸੀ, ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ, ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ, ਅਮਨ ਅਰੋੜਾ ਜੀ ਦੀਆਂ ਵੀ ਹੈ ਨੇ, ਸੰਧਵਾਂ ਸਾਹਿਬ ਵੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨ ਅਰੋੜਾ ਜੀ ਬੈਠੇ, ਤੇ ਹੁਣ ਇੱਕ ਸ਼ਬਦ ਨਹੀਂ ਬੋਲੇ।
ਕੀ ਕਰੀ ਜਾਂਦੇ ਭਾਜੀ ਯਾਰ? ਇੱਧਰ ਕਰੀ, ਬਾਹਰ ਕਰੀ।
ਤੇ ਜਿੱਦਣ ਲੁਧਿਆਣੇ ਦੀ ਵੋਟਾਂ ਪੈ ਗਈਆਂ, ਉਥੋਂ ਦੀਆਂ ਵੋਟਾਂ ਬਟੋਰ ਲੀਆਂ, ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ ਤਿੰਨ ਸਾਲ ਦੇ ਹੀ ਬਾਰਡਰ ਬੰਦ ਨੇ, ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ, ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ। ਕੋ ਕੋਈ ਕਿਸਾਨ ਯੂਨੀਅਨਸ ਤੇ ਵਪਾਰੀਆਂ ਦੀ ਇਕੱਠੀ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ, ਪਰ ਟ੍ਰੈਫਿਕ ਨਾ ਰੋਕੀ ਜਾਏ। ਬਟ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ। ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ, ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ੀਅਲਸ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ, ਕਿਤੇ ਧਰਨਾ ਲਵਾਉਣਾ ਹੈ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ, ਕੁਝ ਹੋਰ ਵੀ ਉੱਨੀ ਇੱਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ। ਸੋ ਜੋ ਕੁਝ ਅੱਜ ਹੋ ਰਿਹਾ ਬੜਾ ਅਨਫੋਰਚੂਨੇਟ ਹੈ। ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ। ਤੁਸੀਂ ਵੇਖੋ, ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ, ਉਸੇ ਨਾਲ ਹੀ ਹੁਣ ਕਿਸਾਨ ਯੂਨੀਅਨਸ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਏ ਗਏ ਤੇ ਬਾਕੀਆਂ ਦਾ ਸਮਾਨ ਵੀ ਚੁਕਾਇਆ ਗਿਆ, ਸਮਾਨ ਤੋੜਿਆ ਵੀ ਗਿਆ। ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ, ਤੇ ਦੂਸਰਾ ਹੈ ਕਿ ਹਰ ਪਾਸੋਂ ਗਵਰਨਮੈਂਟ ਫੇਲ ਹੋਈ। ਜਿੰਨੇ ਵਾਅਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ, ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਅਦੇ, ਭਾਵੇਂ ਬਰਗਾੜੀ ਬਹਿਬਲ ਕਲਾਂ ਨਾ ਹੋਏ, ਭਾਵੇਂ ਮਾਈਨਿੰਗ ਦਾ ਮੁੱਦਾ ਹੋਏ, ਭਾਵੇਂ ਕਰਪਸ਼ਨ ਦਾ ਮੁੱਦਾ ਹੋਏ, ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਅਦੇ ਹੋਣ, ਅੱਜ ਵੱਡੇ ਪੈਮਾਨੇ ਤੇ ਭੈਣਾਂ ਵੀ ਇੱਥੇ ਆਪਣਾ ਇਤਰਾਜ਼ ਜਤਾਉਣ ਆ ਰਹੀਆਂ। ਤਿੰਨ ਸਾਲ ਹੋ ਗਏ ਵਾਅਦਾ ਕੀਤਿਆਂ ਨੂੰ। ਪਹਿਲੇ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਹਰ ਪੰਜਾਬ ਦੀ ਸਾਡੀ ਭੈਣ, ਮਾਤਾ, ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ ਹਜ਼ਾਰ ਰੁਪਇਆ ਦਿਆ ਕਰਾਂਗੇ। ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਿਤਾ ਚਲੋ ਸਾਨੂੰ ਮਾਫੀ ਦਿਓ, ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ। ਪਾਰਲੀਮੈਂਟ ਟੱਪਦੇ ਹੀ ਗਿਆਰਾਂ ਸੌ ਰੁਪਇਆ ਦੇ ਦਿਆਂਗੇ। ਅੱਜ ਤਿੰਨ ਸਾਲ ਤੋਂ ਉੱਤੇ ਹੋ ਚੁੱਕੇ ਨੇ, ਇੱਕ ਰੁਪਇਆ ਕਿਸੇ ਨੂੰ ਦਿੱਤਾ।
ਬਾਜਵਾ ਸਰ, ਜਿਹੜਾ ਮੋਰਚਾ ਚੁਕਾਉਣ ਦੀ ਗੱਲਬਾਤ ਆ, ਉਹਦੇ ਤਰਕ ਇਹ ਦਿੱਤਾ ਹੈ ਕਿ ਪੰਜਾਬ 'ਚ ਫਾਈਨੈਂਸ਼ੀਅਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ 'ਚ ਪੈ ਰਹੇ ਸੀਗੇ, ਰੋਜ਼ਗਾਰ ਆ ਨਹੀਂ ਰਿਹਾ ਸੀ, ਵਪਾਰੀਆਂ ਨੂੰ ਲਾਸ ਹੋ ਰਿਹਾ ਸੀ।
ਯਾਰ, ਇੱਕ ਤਾਂ ਤੇਰਾ ਬੰਦਾ ਨਾ ਅੱਗੇ ਖੜ ਗਿਆ, ਸਿਰ ਲਾ ਲਿਆ ਭੈਣ।
ਇਹ ਤਰਕ ਦੇ ਰਿਹਾ। ਨਸ਼ੇ ਦਾ ਤਰਕ ਤੁਹਾਨੂੰ ਕਿਵੇਂ ਲੱਗ ਰਿਹਾ ਜੀ?
ਵੇਖੋ, ਗੱਲ ਇਸ ਤਰ੍ਹਾਂ, ਪਹਿਲੇ ਆਪਾਂ ਨਸ਼ੇ ਦੇ ਤਰਕ ਤੇ ਹੀ ਆ ਜਾਈਏ। ਛੋਟੀਆਂ ਮੱਛੀਆਂ ਦੇ ਘਰ ਢਾਏ ਜਾ, ਛੋਟੇ ਡੀਲਰਸ ਦੇ, ਉਹ ਵੀ ਮੇਨ ਘਰ ਨਹੀਂ, ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਉਣ ਵਾਲੀ ਛੋਟੀ ਜਿਹੀ ਹਵੇਲੀ ਹੈ, ਉਹਦਾ ਕੋਠਾ ਢਾਹ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼। ਮੈਂ ਪੁੱਛਣਾ ਚਾਹੁੰਦਾ, ਜਿਹੜਾ ਏਆਈਜੀ ਰਾਜਜੀਤ ਸਿੰਘ ਹੁੰਦਲ, ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀਓਂ ਕੱਢਿਆ ਗਿਆ, ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ, ਉਹਦਾ ਘਰ ਅਜੇ ਤੱਕ ਕਿਉਂ ਨਹੀਂ ਢਾਇਆ? ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਡ ਏਆਈਜੀ ਹੈ, ਉਹਨੂੰ ਪਹਿਲੇ ਭਜਾਇਆ ਗਿਆ, ਦੋ ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ, ਉਹਦਾ ਘਰ ਵੀ ਇੱਥੇ। ਗੁਰਸ਼ੇਰ ਸਿੰਘ ਸੰਧੂ, ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈਏ ਖਰੜ ਚ ਕਰਾਈ, ਉਹਦਾ ਘਰ ਵੀ ਇੱਥੇ ਆ, ਉਹਦਾ ਘਰ ਢਾਓ। ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦੇ ਘਰ ਢਾਹ ਕੇ ਪਰਸੈਪਸ਼ਨ ਬਿਲਡ ਕਰਕੇ। ਤੇ ਸਾਡਾ ਵੇਖੋ, ਪਹਿਲੇ ਦਾ ਦਾਅਵਾ ਤੇ ਅੱਜ ਵੀ ਹੈ, ਪੰਜਾਬ ਪੁਲਿਸ ਦੀ ਦੇਖ ਰੇਖ ਥੱਲੇ ਸਾਰਾ ਡਰੱਗ ਵਿਕ ਰਿਹਾ। ਦੁਨੀਆ ਭਰ 'ਚ ਜਿੱਥੇ ਵੀ ਡਰੱਗਸ ਦਾ ਵੱਡਾ ਧੰਦਾ, ਭਾਵੇਂ ਮੈਕਸੀਕੋ 'ਚ, ਭਾਵੇਂ ਵੈਨੇਜ਼ੁਏਲਾ 'ਚ, ਭਾਵੇਂ ਪਨਾਮਾ 'ਚ, ਭਾਵੇਂ ਅੱਜ ਪੰਜਾਬ ਦੇ ਵਿੱਚ, ਇਹਨੂੰ ਡਾਇਰੈਕਟਲੀ ਸਿੱਧੇ ਤੌਰ ਹਰ ਥਾਣੇਦਾਰ ਜਾਣਦਾ, ਹਰ ਗਲੀ ਦੇ ਵਿੱਚ, ਪਿੰਡ 'ਚ, ਹਰ ਕੂਚੇ 'ਚ ਡਰੱਗ ਕਿੱਥੇ ਵਿਕ ਰਿਹਾ। ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ। ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ, ਲੁਧਿਆਣਾ ਵੈਸਟ ਦੀਆਂ ਵੋਟਾਂ ਲੈਣ ਵਾਸਤੇ ਆਹ ਕੰਮ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ, as a leader of the opposition, ਅਸੀਂ ਸੌ ਫੀਸਦੀ ਚਾਹੁੰਦੇ ਹਾਂ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ, ਬਿਜ਼ਨਸ ਵਾਸਤੇ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ। ਬਟ ਇਹ ਡੈਮੋਕ੍ਰੈਟਿਕ ਦੇਸ਼ ਹੈ, ਡੈਮੋਕ੍ਰੈਟਿਕ ਦੇਸ਼ 'ਚ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਹੈ। ਇਹ ਕਿਸਾਨ, ਮੈਂ ਤੁਹਾਨੂੰ ਦੱਸਣ ਲੱਗਾ, ਪਿਛਲੇ ਬਿਆਨ ਕਰ ਲਓ, ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਇਹ ਮਸ਼ਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਹਾਂ, ਤੁਸੀਂ ਟ੍ਰੈਫਿਕ ਚਲਾ ਲਓ, ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤੇ ਤੁਸੀਂ ਆਪਣਾ ਟਰੈਵਲ ਦਾ ਕੰਮ ਜਿਹੜਾ ਉੱਥੇ ਵਪਾਰ ਦਾ ਕੰਮ ਹੈ, ਅਸੀਂ ਕਿਸੇ ਕਿਸਮ ਦੀ ਅਸੁਵਿਧਾ ਨਹੀਂ ਕਰਨਾ ਚਾਹੁੰਦੇ। ਜੇ ਇਹ ਬੰਦ ਹੋਇਆ, ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਜੀ ਨੂੰ, ਮਾਨ ਸਾਹਿਬ, ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ, ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦਿੰਦੇ ਨੇ, ਉਹਦਾ ਪਤਾ ਤੁਹਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ। ਤੁਸੀਂ ਪਹਿਲੇ ਇੱਕ ਸਾਲ ਲਗਾਤਾਰ ਜਦੋਂ ਚਾਰ ਸੌ ਦਿਨ ਮੋਰਚਾ ਲੱਗਾ ਰਿਹਾ, ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ? ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ, ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ, ਖੇਤ ਮਜ਼ਦੂਰ ਨੂੰ ਕੋਈ ਲਾਠੀ ਤੱਕ ਨਹੀਂ ਸੀ ਮਾਰੀ ਗਈ। ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਘੱਲ ਦਿੱਤਾ ਗਿਆ ਸੀ, ਦਿੱਲੀ ਚੋਂ ਬੈਠੇ ਸੀ। ਤੋ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ, ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪੌਂਸਿਬਲ ਆਪੋਜੀਸ਼ਨ ਉਹਦਾ ਕੰਮ ਸੀ।
ਮੈਂ ਅੱਜ ਟਵੀਟ ਵੀ ਕੀਤਾ ਹੈ, ਕਿਸਾਨਾਂ ਦੇ ਨਾਂ ਤੇ ਹੁਣ ਟੋਟਲ ਰਾਜਨੀਤੀ ਹੋ ਰਹੀ ਹੈ। ਮੈਂ ਅੱਜ ਲੈ ਕੇ ਆਇਆ ਐਗਰੀਕਲਚਰ ਪਾਲਿਸੀ, ਜਿਹੜਾ ਕਿਸਾਨਾਂ ਨੂੰ, ਕਿਸਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਦਾ ਕੰਮ ਤਾਂ ਕੋਈ ਨਹੀਂ ਕਰ ਰਿਹਾ, ਸਾਰੀ ਰਾਜਨੀਤੀ ਹੋ ਰਹੀ ਹੈ। ਜਿੱਥੇ ਵੀ ਰਾਜਨੀਤੀ ਹੋਊਗੀ, ਸੋਲੂਸ਼ਨਸ ਕੀ ਹੈ? ਆ ਜਿਹੜੀ ਖੇਤੀਬਾੜੀ ਪਾਲਿਸੀ ਹੈ, ਇਹਦੇ ਉੱਤੇ ਕਦੋਂ ਚਰਚਾ ਕਰਾਂਗੇ? ਹੁਣ ਵਧੀਆ ਮੌਕਾ ਹੈ ਕਿਸਾਨੀ ਦਾ।
ਇਹ ਪੰਜਾਬ ਸਰਕਾਰ ਦੀ ਖੇਤੀਬਾੜੀ ਪਾਲਿਸੀ ਜੀ,
ਹਾਂਜੀ, ਪੰਜਾਬ ਸਰਕਾਰ ਦੀ ਇਹ ਕਿੰਨੀ ਸਰਕਾਰਾਂ ਦੀ ਪਾਲਿਸੀਜ਼ ਪਈ ਹੈ, ਕੱਢ ਲਓ।
ਇਹ ਅਜੇ ਲਾਗੂ ਨਹੀਂ ਹੋਈ ਸ਼ਾਇਦ, ਉਹ ਉਹਨਾਂ ਨੇ ਕਿ ਸੁਝਾਅ ਮੰਗੇ ਸੀਗੇ।
ਨਹੀਂ, ਸੁਝਾਅ ਤਾਂ ਮੰਗੇ ਸੀ। ਅੱਜ ਹੁਣ ਇੱਕ ਹਫਤੇ ਸਾਰੇ ਲੀਡਰ ਇੱਥੇ ਹੀ ਹੋਣਗੇ, ਜਿਹੜੇ ਵਿਸ਼ੇਸ਼ਗ ਹੈ, ਸਾਇੰਟਿਸਟ ਹੈ, ਉਹਨਾਂ ਨੂੰ ਬੁਲਾ ਲਓ, ਕਿਸਾਨਾਂ ਨੂੰ ਬੁਲਾ ਲਓ, ਦੋ ਦਿਨ ਚਰਚਾ ਕਰ ਲੈਂਦੇ ਆ, ਜਿਹੜਾ ਸੋਲੂਸ਼ਨ ਹੈ ਉਹ ਤਾਂ ਲੱਭੀਏ, ਪਰ ਰਾਜਨੀਤੀ ਤਾਂ ਸਾਰੀ ਕਰ ਰਹੇ ਜੀ।
ਸੰਦੀਪ ਜੀ, ਅ, ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਧਰਨਾ ਚੱਕਿਆ ਗਿਆ, ਬਾਰਡਰ ਖੁੱਲੇ ਹੈ, ਕਿਉਂਕਿ ਸਰਕਾਰ ਕਹਿ ਰਹੀ ਹੈ ਸਰ ਪੰਜਾਬ ਨੂੰ ਨੁਕਸਾਨ ਸੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿਸ ਤਰੀਕੇ ਸੇ ਉਠਾਇਆ ਗਿਆ ਕਿ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ, ਇਸ ਕਰਕੇ ਕਹਿੰਦੇ ਕਾਰਵਾਈ ਕਰਨੀ ਪਈ ਹੈ।
ਨਹੀਂ, ਦੇਖੋ, ਨੁਕਸਾਨ ਤਾਂ ਕਿਸਾਨਾਂ ਨੂੰ ਵੀ ਬਹੁਤ ਹੋ ਗਿਆ। ਇੱਕ ਵਕਤ ਸੀਗਾ ਜਦੋਂ ਸਾਰਾ ਪੰਜਾਬ, ਸਾਰਾ ਦੇਸ਼, ਹਰ ਵਰਗ ਕਿਸਾਨਾਂ ਨਾਲ ਖੜਾ ਸੀ। ਹੁਣ ਜਦੋਂ ਮੈਂ ਵੀ ਉੱਥੇ ਅਬੋਹਰ ਦੇ ਵਿੱਚ ਤੁਰਦਾ, ਲੋਕ ਕਹਿੰਦੇ ਤੁਸੀਂ ਕਿਸਾਨ। ਇੱਕ ਵਾਰ ਇੱਕ ਟਾਈਮ ਸੀਗਾ ਸਾਰੇ, ਮਤਲਬ ਕਿਸਾਨਾਂ ਦਾ ਨੁਕਸਾਨ ਤਾਂ ਕਿਸਾਨਾਂ ਦਾ ਹੋਇਆ, ਕਿਸਾਨੀ ਦਾ ਹੋਇਆ।
ਕਿਉਂਕਿ ਲੱਗਦਾ ਆ ਜਿੱਦਾਂ ਪੰਜਾਬ ਦੀ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਆ ਤਿੰਨ ਸਾਲ ਲੰਘ ਗਏ, ਜੇ ਇਸ ਸਾਲ ਵੀ ਨਾ ਬਜਟ ਦੇ ਅੰਦਰ ਲੋਕਾਂ ਨੂੰ ਕੁਝ ਦੇ ਸਕੇ ਫਿਰ ਦੇਣਾ ਕਦੋਂ? ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਮੀਦਾਂ ਜ਼ਿਆਦਾ ਆ ਵੀ ਕੁਛ ਨਾ ਕੁਛ ਪੰਜਾਬ ਦੀ ਸਰਕਾਰ ਲੋਕ ਹਿੱਤ ਦੇ ਫੈਸਲੇ ਲੈ ਸਕਦੀ ਹੈ।
ਪਰ ਕਿੱਦਾਂ ਦੇ ਵਾਅਦੇ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਵੀ ਪੂਰੇ ਹੋਣਗੇ? ਖਾਸ ਤੌਰ ਤੇ ਮਹਿਲਾਵਾਂ ਦੀ ਨਜ਼ਰ ਬੜੀ ਬਣੀ ਹੋਈ ਹੈ ਕਿ ਐਤਕੀ ਹੋ ਸਕਦਾ ਗਿਆਰਾਂ ਸੌ ਜਾਂ ਹਜ਼ਾਰ ਰੁਪਈਆ ਮਿਲ ਜਾਵੇ।
ਹਾਂ, ਕਿਉਂਕਿ ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਕਿਉਂਕਿ ਪਿਛਲੇ ਤਿੰਨ ਸਾਲ ਤੋਂ ਸਾਡੀਆਂ ਭੈਣਾਂ ਬੀਬੀਆਂ ਜਿਹੜੀਆਂ ਉਹ ਉਡੀਕ ਰਹੀਆਂ ਵੀ ਸਾਨੂੰ ਜਿਹੜਾ ਹਜ਼ਾਰ ਰੁਪਈਆ, ਗਿਆਰਾਂ ਸੌ ਰੁਪਈਆ ਦੇ ਸਕਦੇ ਆ, ਕਿਉਂਕਿ ਇਹਨਾਂ ਨੇ ਦਿੱਲੀ ਦੇ ਅੰਦਰ ਵੀ ਕਿਹਾ ਸੀ ਅਸੀਂ ਦੇਵਾਂਗੇ, ਪਰ ਲੱਗਦਾ ਇਸ ਬਜਟ ਦੇ ਅੰਦਰ ਇਹਨਾਂ ਨੂੰ ਮੇਰੇ ਹਿਸਾਬ ਨਾਲ ਉਹਨਾਂ ਭੈਣਾਂ ਦੀ ਗੱਲ ਸੁਣਨੀ ਚਾਹੀਦੀ ਜਿਨ੍ਹਾਂ ਨੇ ਇਹਨੇ ਵਾਅਦਾ ਕਰਕੇ ਆਪਣੀ ਸਰਕਾਰ ਬਣਾਈ ਤੇ ਉਹਨਾਂ ਦਾ ਇਹ ਵਾਅਦਾ ਪੂਰਾ ਕਰਨਾ ਚਾਹੀਦਾ। ਅੱਜ ਦੇਖੋ ਨਾ ਤੁਸੀਂ, ਆਂਗਣਵਾੜੀ ਵਰਕਰ ਵਾ, ਹੈਲਥ ਦੇ ਕੰਮ ਆ, ਪੰਚਾਇਤੀ ਰਾਜ ਦੇ ਕੰਮ ਆ, ਰੋਡਵੇ ਦੇ ਮੁਲਾਜ਼ਮ ਆ, ਓਲਡ ਪੈਨਸ਼ਨ ਸਕੀਮ ਆ, ਸਾਰੀਆਂ ਲੋਕ ਉਡੀਕਦੇ ਰਹੇ। ਮੈਨੂੰ ਲੱਗਦਾ ਇਹ ਬਜਟ ਲੈ ਕੇ ਆਉਣਗੇ। ਧੰਨਵਾਦ ਜੀ, thank you.
So budget.